ਸ਼ੇਰ ਸਿੰਘ ਘੁਬਾਇਆ, ਮਿਲ ਗਈ ਜੀ ਟਿਕਟ। ਬਿਲਕੁਲ ਜੀ, ਇਹ ਖਬਰ ਤਾਂ ਤੁਹਾਨੂੰ ਪਤਾ ਹੀ ਹੈ ਕਿ ਇੱਕੋ ਇੱਕ ਸੀਟ ਬਚੀ ਸੀ ਫਿਰੋਜ਼ਪੁਰ, ਜਿੱਥੋਂ ਅਜੇ congress ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ ਸੀ, 12 ਉਮੀਦਵਾਰ ਐਲਾਨਤੇ ਸੀ। ਸੋ ਉੱਥੋਂ ਦੋ ਵਾਰ ਦੇ ਮੈਂਬਰ ਪਾਰਲੀਮੈਂਟ ਰਹੇ ਤੇ congress ਦੀ ਟਿਕਟ ਤੇ sukhbir badal ਤੋਂ ਚੋਣ ਹਾਰ ਚੁੱਕੇ ਸ਼ੇਰ ਸਿੰਘ ਘੁਬਾਇਆ ਹੋਰਾਂ ਨੂੰ congress ਨੇ ਟਿਕਟ ਦੇ ਦਿੱਤੀ ਹੈ। ਵੈਸੇ ਉਹ ਤਾਂ ਟਿਕਟ 2 ਦਿਨ ਤੋਂ ਹੀ ਲਈ ਫਿਰਦੇ ਨੇ। ਉਹਨਾਂ ਦਾ ਬਕਾਇਦਾ ਗੁਰੂ ਦਾ ਸ਼ੁਕਰਾਨਾ ਕਰਕੇ, ਪਾਠ ਕਰਕੇ ਚੋਣ ਪ੍ਰਚਾਰ ਵਿੱਢਤਾ। ਤੇ ਜਦੋਂ ਲੋਕਾਂ ਨੇ ਪੁੱਛਿਆ, ਮੀਡੀਆ ਨੇ ਪੁੱਛਿਆ ਕਿ ਜੀ ਟਿਕਟ ਤਾਂ ਉਹ ਮੈਨੂੰ ਸੁਨੇਹਾ ਲੱਗ ਗਿਆ, ਮੈਨੂੰ ਪ੍ਰਤਾਪ ਬਾਜਵਾ ਜੀ ਨੇ ਕਹਿਤਾ ਕਿ ਘੁਬਾਇਆ ਸਾਹਿਬ ਕਰੋ ਪ੍ਰਚਾਰ, ਤੁਹਾਡੀ ਟਿਕਟ ਪੱਕੀ ਹੋ ਗਈ। ਸੋ ਹੁਣ ਕੁਝ ਧਿਰਾਂ ਕਹਿੰਦੀਆਂ ਕਿ ਘੁਬਾਇਆ ਹੋਰੀ ਰਾਜਨੀਤਿਕ ਦੇ ਵਿੱਚ ਦਾਅ ਖੇਡਣ ਦੇ ਮਾਹਰ ਨੇ। ਉਹ ਕਹਿੰਦੇ ਕਿ ਇਹ ਸੀਟ ਤੋਂ ਰਾਏ ਸਿੱਖ ਭਾਈਚਾਰਾ ਵੱਡੀ ਗਿਣਤੀ 'ਚ ਹੈ, ਉਹਦੀ ਨੁਮਾਇੰਦਗੀ ਕਰਦੇ ਨੇ। ਜਦੋਂ ਅਕਾਲੀ ਦਲ ਵੱਲੋਂ ਟਿਕਟ ਮਿਲੀ ਸੀ ਤਦ ਕਹਿੰਦੇ ਕਿ ਜੋਰਾ ਸਿੰਘ ਮਾਨ ਹੋਰਾਂ ਦੀ ਟਿਕਟ ਕੱਟ ਕੇ ਇਹਨਾਂ ਨੂੰ ਦਿੱਤੀ ਗਈ 2009 ਦੇ ਵਿੱਚ। 2009 ਚ ਅਕਾਲੀ ਦਲ ਨੇ ਕਹਿੰਦੇ ਰਾਏ ਸਿੱਖ ਭਾਈਚਾਰੇ ਦੇ ਹਵਾਲੇ ਨਾਲ ਉਹਨਾਂ ਦੀ ਨੁਮਾਇੰਦਗੀ ਨੂੰ ਦੇਖਦਿਆਂ ਜਾਂ ਇਸ ਖੇਤਰ 'ਚ ਗਿਣਤੀ ਨੂੰ ਦੇਖਦਿਆਂ ਕਹਿੰਦੇ ਕਿ ਉਹਨਾਂ ਨੇ ਬਕਾਇਦਾ ਤੌਰ ਤੇ ਜੋਰਾ ਸਿੰਘ ਮਾਨ ਹੋਰਾਂ ਦੀ, ਜਿਹੜੇ ਪਹਿਲਾਂ ਉੱਥੋਂ ਮੈਂਬਰ ਪਾਰਲੀਮੈਂਟ ਰਹੇ ਨੇ, ਉਹਨਾਂ ਦੀ ਟਿਕਟ ਕੱਟ ਕੇ ਤਿੰਨ ਵਾਰ ਦੇ ਮੈਂਬਰ ਪਾਰਲੀਮੈਂਟ ਤੇ ਅਕਾਲੀ ਦਲ ਦੇ ਕਹਿੰਦੇ ਖਾਸਮ ਖਾਸ ਰਹੇ, ਉਹਨਾਂ ਦੀ ਟਿਕਟ ਕੱਟ ਕੇ ਕਹਿੰਦੇ ਇਹਨਾਂ ਨੂੰ ਦੇਤੀ ਸੀ। ਪਰ 2009 ਤੋਂ ਬਾਅਦ ਕਹਿੰਦੇ ਕਿ ਹੋਇਆ ਕੀ ਕਿ 2014 ਦੇ ਵਿੱਚ ਘੁਬਾਇਆ ਹੋਰਾਂ ਨੂੰ ਲੱਗਿਆ ਕਿ ਲੈ ਵੀ ਮੈਨੂੰ ਅਕਾਲੀ ਦਲ ਨੇ ਟਿਕਟ ਨਹੀਂ ਦੇਣੀ। ਕਹਿੰਦੇ ਕਿ ਉਹ ਜਦੋਂ ਚੋਣ ਪ੍ਰਚਾਰ ਸੀ 2012 ਵਾਲਾ, ਉਸ ਦੌਰਾਨ ਕਹਿੰਦੇ ਕੁਝ ਲੀਡਰਾਂ ਨਾਲ ਤਣਾ ਤਣੀ ਵੀ ਹੋ ਗਈ ਸੀ ਅਕਾਲੀ ਦਲ ਦੇ ਨਾਲ, ਤੇ ਇੱਥੋਂ ਕਹਿੰਦੇ ਇਹਨਾਂ ਨੂੰ ਲੱਗਦਾ ਸੀ ਕਿ ਮੈਨੂੰ ਟਿਕਟ ਨਹੀਂ ਮਿਲਣੀ। ਤੇ ਕਹਿੰਦੇ ਕਿ ਇਹਨਾਂ ਨੇ ਆਪਣਾ ਜਿਹੜੀ ਸਿਆਸੀ ਮਹਾਰਤ ਰੱਖਦੇ, ਕਹਿੰਦੇ ਦੇਖਣ ਨੂੰ ਸਾਊ ਸਧਾਰਨ ਸਪਸ਼ਟ ਜਿਹੇ ਲੱਗਦੇ ਆ, ਪਰ ਕਹਿੰਦੇ ਅੰਦਰ ਬੜੀ ਗੁੱਝੀ ਚਾਲ ਰੱਖਦੇ ਆ। ਕਹਿੰਦੇ ਆਪਣੇ ਪੱਕੇ ਸਮਰਥਕ ਤੇ ਨਾਲ ਆਪਣੇ ਭਾਈਚਾਰੇ ਦੇ ਨੁਮਾਇੰਦੇ, ਉਹਨਾਂ ਦੀ ਟੀਮ ਨੂੰ ਲੈ ਕੇ ਪਿੰਡ ਬਾਦਲ ਪਹੁੰਚ ਗਏ। sukhbir badal ਕਹਿੰਦੇ ਜਦੋਂ ਜਨਤਕ ਤੌਰ ਤੇ ਵਰਕਰਾਂ ਨੂੰ ਮਿਲ ਰਹੇ ਸੀ, ਉੱਥੇ ਜਾ ਕੇ ਮੰਗ ਕਰਤੀ, ਨਹੀਂ ਜੀ ਘੁਬਾਇਆ ਸਾਹਿਬ ਨੂੰ ਟਿਕਟ ਦਿਓ, ਘੁਬਾਇਆ ਸਾਹਿਬ ਨੂੰ ਟਿਕਟ ਦਿਓ। ਤੇ ਕਹਿੰਦੇ ਕਿ ਉਹਨਾਂ ਨੇ ਹਾਂ ਤਾਂ ਨਹੀਂ ਕੀਤੀ, ਪਰ ਉਹਨੇ ਇਹ ਕਹਿਤਾ ਕਿ ਯਾਰ ਕੀ ਕਰੀ ਜਾਂਦੇ ਤੁਸੀਂ, ਇਹੋ ਜਿਹਾ ਕਿਹੜਾ ਮਸਲਾ, ਆਪਣੇ ਤਾਂ ਐਮਪੀ ਨੇ ਇਹ। ਤੇ ਇਹ ਤੋਂ ਅੱਗੇ ਕਹਿੰਦੇ ਕੋਈ ਲਫ਼ਜ਼ ਨਹੀਂ, ਜੈਕਾਰੇ ਛੱਡੇ ਤੇ ਘਰ ਨੂੰ ਆ ਗਏ ਕਿ ਕਹਿਤਾ ਜੀ ਕਿ ਅਗਲੇ ਐਮਪੀ ਵੀ ਤੁਸੀਂ ਹੋ, ਸੋ ਐਮਪੀ ਹੋ ਤੁਸੀਂ ਦੇ ਅੱਗੇ ਲਾ ਲਿਆ, ਅਗਲੇ ਐਮਪੀ ਵੀ ਤੁਸੀਂ ਹੋ। ਸੋ ਆ ਕੇ ਪ੍ਰੈਸ ਕਾਨਫਰੰਸ ਕਰਤੀ ਕਿ ਮੈਨੂੰ sukhbir badal ਜੀ ਨੇ ਭਰੋਸਾ ਦੇ ਕੇ ਭੇਜਤਾ ਕਿ ਟਿਕਟ ਤੁਹਾਡੀ ਪੱਕੀ ਆ, ਘੁਬਾਇਆ ਸਾਹਿਬ ਜਾਓ ਕਰੋ ਪ੍ਰਚਾਰ। ਸੋ ਕਹਿੰਦੇ ਇਸ ਤਰੀਕੇ ਦੇ ਨਾਲ ਦੂਜੀ ਵਾਰ ਵੀ ਟਿਕਟ ਲਿਆਏ ਤੇ ਜਿੱਤ ਵੀ ਗਏ। ਬਿਲਕੁਲ 2014 ਦੇ ਵਿੱਚ ਵੀ ਮੈਂਬਰ ਪਾਰਲੀਮੈਂਟ ਬਣ ਗਏ। ਤੇ ਉਸ ਤੋਂ ਬਾਅਦ ਅਗਲੀਆਂ ਚੋਣਾਂ 'ਚ ਮੁੰਡੇ ਨੇ ਪਾਸਾ ਬਦਲ ਲਿਆ। ਸ਼ੇਰ ਸਿੰਘ ਘੁਬਾਇਆ ਹੋਰਾਂ ਦਾ ਮੁੰਡਾ ਪਰਿਵਾਰ congress 'ਚ ਆ ਗਿਆ ਤੇ ਮੁੰਡੇ ਨੂੰ ਟਿਕਟ ਮਿਲ ਗਈ, ਮੁੰਡਾ ਐਮਐਲਏ ਬਣ ਗਿਆ ਕੈਪਟਨ ਦੀ ਸਰਕਾਰ 2017 ਦੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਹੀ। ਸੋ ਉਸ ਤੋਂ ਬਾਅਦ ਅਕਾਲੀ ਦਲ ਵੱਲੋਂ ਤਾਂ ਹੋ ਗਿਆ ਕਿ ਘੁਬਾਇਆ ਨੂੰ ਟਿਕਟ ਨਹੀਂ ਮਿਲਣੀ, ਤੇ ਘੁਬਾਇਆ ਹੋਰਾਂ ਨੇ ਫਿਰ congress ਦੀ ਟਿਕਟ ਤੇ 2019 ਦੀ ਚੋਣ ਲੜੀ ਤੇ ਮੈਦਾਨ 'ਚ ਆ ਗਏ sukhbir badal. ਤੇ ਉਸ ਸਮੇਂ ਕਹਿੰਦੇ ਭਾਈਚਾਰਕ ਵੋਟ ਵੀ, ਉਸ ਹਲਕੇ ਦੀ ਵੋਟ ਵੀ sukhbir badal ਨੂੰ ਭੁਗਤੀ ਤੇ sukhbir badal ਵੱਡੇ ਮਾਰਜਨ ਨਾਲ ਜਿੱਤ ਗਏ। ਪਰ ਜਿਹੜਾ ਦਾਅ ਸ਼ੇਰ ਸਿੰਘ ਘੁਬਾਇਆ ਨੇ 2014 ਚ ਅਕਾਲੀ ਦਲ ਨਾਲ ਚੱਲਿਆ ਸੀ, ਕਹਿੰਦੇ ਲਗਭਗ ਉਹੋ ਜਿਹਾ ਹੀ ਦਾਅ ਆ ਹੁਣ ਚੱਲ ਰਿਹਾ, 2 ਦਿਨ ਤੋਂ ਆਪਣਾ ਪ੍ਰਚਾਰ ਸ਼ੁਰੂ ਕਰਤਾ। ਹੁਣ ਕਹਿੰਦੇ ਕਿ congress ਜਿਹੜੀ ਅਜੇ ਫੈਸਲਾ ਕੁੱਲ ਰੂਪ 'ਚ ਨਹੀਂ ਆਈ ਸੀ ਕਿ ਟਿਕਟ ਕਿਹਨੂੰ ਦੇਣੀ ਕਿਹਨੂੰ ਨਹੀਂ ਦੇਣੀ, ਉਸ ਨੂੰ ਮਜਬੂਰੀ ਬਸ ਇਹ ਫੈਸਲਾ ਕਰਨਾ ਪਿਆ ਕਿ ਭਾਈ ਰਾਏ ਸਿੱਖ ਭਾਈਚਾਰਾ ਨਾਰਾਜ਼ ਨਾ ਕਰ ਲਿਓ ਕਿਤੇ। ਇਕੱਲਾ ਫਿਰੋਜ਼ਪੁਰ ਨਹੀਂ, ਨਾਲ ਦੇ ਹੋਰ ਕਿੰਨੀਆਂ ਸੀਟਾਂ ਤੇ ਅਸਰ ਪੈਣਾ, ਲੁਧਿਆਣੇ ਤੱਕ, ਜਲੰਧਰ ਤੱਕ, ਸਾਰੇ ਪਾਸੇ ਨੂੰ ਮਾਰ ਜਾਣੀ ਇਹਦੀ। ਸੋ ਇਸ ਲਈ ਕਹਿੰਦੇ ਜੀ ਫਿਰ ਉਹਨਾਂ ਨੇ ਇਹ ਤੈਅ ਕੀਤਾ ਕਿ ਨਹੀਂ, ਸ਼ੇਰ ਸਿੰਘ ਘੁਬਾਇਆ ਸਾਡੇ ਉਮੀਦਵਾਰ ਨੂੰ। ਚਲੋ ਹੁਣ ਦੇਖਦੇ ਹਾਂ, ਇਸ ਵਾਰ sukhbir badal ਮੈਦਾਨ 'ਚ ਨਹੀਂ ਹੈਗੇ, ਅਕਾਲੀ ਦਲ ਨੇ sukhbir badal ਦੇ ਖਾਸਮ ਖਾਸ ਉਹਨਾਂ ਨੂੰ ਟਿਕਟ ਦਿੱਤੀ ਆ। ਸੋ ਇਸ ਲਈ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਇਸ ਵਾਰ ਕਿਸ ਤਰ੍ਹਾਂ ਮਤਲਬ ਕਿ ਮੁਕਾਬਲੇ ਦੇ ਵਿੱਚ ਕੀ ਰਹਿੰਦਾ ਹੈ ਨਾ। ਉਹ ਵੀ ਮਾਨ ਹੋਰੀ ਉਮੀਦਵਾਰ ਨੇ ਅਕਾਲੀ ਦਲ ਦੇ ਵੀ। ਸੋ ਜੇਕਰ ਆਪਾਂ ਗੱਲ ਕਰੀਏ ਹੁਣ ਇਸ ਇਹਨਾਂ ਦੇ ਹਲਕੇ ਦੀ, ਜਗਦੀਪ ਸਿੰਘ ਕਾਕਾ ਬਰਾੜ ਐਮਐਲਏ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ ਫਿਰੋਜ਼ਪੁਰ ਤੋਂ, congress ਵੱਲੋਂ ਸ਼ੇਰ ਸਿੰਘ ਘੁਬਾਇਆ ਨੇ, ਹੈ ਨਾ, ਬੋਬੀ ਮਾਨ ਹੋਰੀ ਅਕਾਲੀ ਦਲ ਦੇ ਉਮੀਦਵਾਰ ਨੇ। ਸੋ ਅਜੇ ਭਾਰਤੀ ਜਨਤਾ ਪਾਰਟੀ ਉੱਥੋਂ ਉਮੀਦਵਾਰ ਨਹੀਂ ਐਲਾਨ ਸਕੀ ਕਿਉਂਕਿ ਉਹਨਾਂ ਦੇ 4 ਉਮੀਦਵਾਰ ਰਹਿੰਦੇ ਨੇ, ਪਰ ਸ਼ੇਰ ਸਿੰਘ ਘੁਬਾਇਆ ਆਪਣੀ ਸਕੀਮ ਲਾ ਕੇ ਆਪਣੀ ਟਿਕਟ ਲਿਆਉਣ 'ਚ ਕਾਮਯਾਬ ਹੋ ਗਏ ਜਨਾਬ।